ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਸੈਜੀਟੇਰੀਅਸ ਯਾਨੀ ਧਨੂੰ ਰਾਸ਼ੀ ਵਾਲਿਆਂ ਬਾਰੇ। ਕਿਵੇਂ ਦਾ ਰਹੇਗਾ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦਾ ਸਾਲ 2026? ਕਿਹੜੇ ਗ੍ਰਹਿ ਨੇ ਰਾਸ਼ੀ ਪਰਿਵਰਤਨ ਕਰ ਰਹੇ ਨੇ, ਕਿਹੜੇ ਇਹਨਾਂ ਲਈ ਰਤਨ ਸ਼ੁਭ ਨੇ, ਕਿਹੜੇ ਇਹਨਾਂ ਲਈ ਕਲਰ ਸ਼ੁਭ ਨੇ, ਕਿਹੜੇ ਇਹਨਾਂ ਲਈ ਮਹੀਨੇ ਸ਼ੁਭ ਨੇ, ਤੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਉਪਾਅ ਵੀ ਦੱਸਾਂਗੇ ਤਾਂ ਜੋ ਸਾਲ 2026 ਤੁਹਾਡਾ ਹੋਰ ਵਧੀਆ ਜਾ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। 9 ਨੰਬਰ ਦੀ ਰਾਸ਼ੀ ਹੈ ਜਿਹੜੀ ਧਨੂੰ ਰਾਸ਼ੀ। ਧਨੂੰ ਰਾਸ਼ੀ ਤੇ ਧਨੂ ਲਗਨ ਵਾਲਿਆਂ ਦਾ ਜੋ ਲਗਨ ਦਾ ਮਾਲਕ ਹੈ ਉਹ ਹੈ ਗੁਰੂ ਯਾਨੀ ਕਿ ਜੁਪੀਟਰ। ਜੁਪੀਟਰ ਲਗਨ ਦੇ ਵਿੱਚ ਹੋਵੇ ਬਹੁਤ ਵਧੀਆ, ਧਾਰਮਿਕ ਪ੍ਰਕਿਰਤੀ ਦੇ ਹੁੰਦੇ ਨੇ, ਧਾਰਮਿਕ ਸੋਚ ਹੁੰਦੀ ਹੈ, weight ਇਹਨਾਂ ਦਾ ਜ਼ਿਆਦਾ ਵੱਧ ਹੈ, ਧੌਣ ਇਹਨਾਂ ਦੀ ਲੰਬੀ ਹੁੰਦੀ ਹੈ, ਕਲਰ ਇਹਨਾਂ ਦਾ ਸਾਫ਼ ਹੁੰਦਾ ਹੈ। ਕਿਸੇ ਦੀ ਵੀ ਮਦਦ ਨੇ ਜਿਹੜੀ ਜਲਦੀ ਕਰਦੇ ਨੇ, ਹਰ ਇੱਕ ਦੀ ਦਰਦ ਸੁਣ ਕੇ ਮਦਦ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਇਹੋ ਜਿਹੀ ਪ੍ਰਕਿਰਤੀ ਦੇ ਹੁੰਦੇ ਨੇ ਧਨੂ ਲਗਨ ਤੇ ਧਨੂ ਰਾਸ਼ੀ ਵਾਲੇ। ਬਹੁਤ ਜ਼ਿਆਦਾ ਦਿਮਾਗੀ ਹੁੰਦੇ ਨੇ, ਗਿਆਨਵਾਨ ਹੁੰਦੇ ਨੇ, ਕਿਉਂਕਿ ਜੋ ਗੁਰੂ ਹੈ ਉਹ ਗਿਆਨ ਦਾ ਦੇਵਤਾ ਹੈ। ਜੇ ਕੁੰਡਲੀ ਦੇ ਵਿੱਚ ਗੁਰੂ ਦੀ ਪੋਜੀਸ਼ਨ ਵਧੀਆ ਤਾਂ ਕਾਫੀ ਜ਼ਿਆਦਾ ਇਹਨਾਂ ਨੂੰ ਨੌਲੇਜ ਹੁੰਦੀ ਹੈ ਤੇ ਗਿਆਨਵਾਨ ਹੁੰਦੇ ਨੇ। ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਈਸ਼ਟ ਦੇਵ ਨੇ ਗੁਰੂ ਬ੍ਰਹਸਪਤੀ। ਕੇਲੇ ਦੀ ਪੂਜਾ ਜੇਕਰ ਇਹ ਰੈਗੂਲਰੀ ਕਰਦੇ ਨੇ ਤਾਂ ਲਾਈਫ ਦੇ ਵਿੱਚ ਸਕਸੈਸ ਹੁੰਦੀ ਹੈ। ਸ਼ਿਵ ਜੀ ਭਗਵਾਨ ਦੀ ਪੂਜਾ ਕਰਨੀ ਵੀ ਇਹਨਾਂ ਦੇ ਲਈ ਬੈਸਟ ਹੈ ਤੇ ਨਾਲ ਹਨੂਮਾਨ ਜੀ ਦੀ ਪੂਜਾ ਕਰਨੀ ਵੀ ਇਹਨਾਂ ਦੇ ਲਈ ਸਭ ਤੋਂ ਜ਼ਿਆਦਾ ਵਧੀਆ ਜਿਹੜੀ ਰਹਿੰਦੀ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸਾਲ 2026 ਦੇ ਵਿੱਚ ਕਿਹੜੇ ਗ੍ਰਹਿ ਗੋਚਰ ਕਰ ਰਹੇ ਨੇ, ਕਿਹੜੇ ਹਾਊਸ ਦੇ ਵਿੱਚ ਜਾ ਕੇ ਤੁਹਾਨੂੰ ਕੀ ਇਹ ਰਿਜ਼ਲਟ ਦੇਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਤੁਹਾਡੇ ਲਗਨ ਦੇ ਮਾਲਕ ਗੁਰੂ ਗ੍ਰਹਿ ਬਾਰੇ। ਗੁਰੂ ਤੁਹਾਡੇ ਲਗਨ ਤੋਂ 7ਵੇਂ ਹਾਊਸ ਦੇ ਵਿੱਚ ਚੱਲ ਰਿਹਾ। ਸੱਤਵਾਂ ਹਾਊਸ ਕੀ ਹੈ? ਤੁਹਾਡੇ ਪਾਰਟਨਰਸ਼ਿਪ ਦਾ ਹਾਊਸ ਹੈ, ਤੁਹਾਡੀ ਮੈਰਿਡ ਲਾਈਫ ਦਾ ਹਾਊਸ ਹੈ ਤੇ ਗੁਰੂ ਦੀ ਉੱਥੋਂ ਜਿਹੜੀ ਦ੍ਰਿਸ਼ਟੀ ਹੈ ਤੁਹਾਡੇ ਲਗਨ ਤੇ ਪੈ ਰਹੀ ਹੈ। ਇੱਥੇ ਗੁਰੂ ਬਹੁਤ ਬੈਸਟ ਤੁਹਾਨੂੰ ਰਿਜ਼ਲਟ ਦੇ ਰਿਹਾ ਹੈ। 2 ਜੂਨ 2026 ਨੂੰ ਗੁਰੂ ਜਿਹੜਾ 8ਵੇਂ ਸਥਾਨ ਦੇ ਵਿੱਚ ਜਾਏਗਾ। 8ਵੇਂ ਹਾਊਸ ਦੇ ਵਿੱਚ ਗੁਰੂ ਜ਼ਿਆਦਾ ਵਧੀਆ ਨਹੀਂ ਹੁੰਦਾ, ਲੇਕਿਨ ਤੁਹਾਡੇ ਲਗਨ ਦਾ ਮਾਲਕ ਹੈ। ਜੇਕਰ ਕੁੰਡਲੀ ਦੇ ਵਿੱਚ ਪੋਜੀਸ਼ਨ ਵਧੀਆ ਹੈ ਗੁਰੂ ਦੀ ਤਾਂ ਇੱਥੇ ਗੁਰੂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕਰੇਗਾ, ਕਿਉਂਕਿ ਇੱਕ ਤਾਂ ਤੁਹਾਡੇ ਲਗਨ ਦਾ ਮਾਲਕ ਹੈ ਤੇ ਦੂਸਰਾ 8ਵੇਂ ਹਾਊਸ ਦੇ ਵਿੱਚ ਜਾ ਕੇ 4 ਨੰਬਰ ਦੀ ਰਾਸ਼ੀ ਹੈ, ਉੱਥੇ ਜਾ ਕੇ ਗੁਰੂ ਹੈ ਜਿਹੜਾ ਉੱਚ ਦਾ ਹੋ ਜਾਏਗਾ। ਉੱਚ ਦਾ ਗੁਰੂ ਹੈ ਜਿਹੜਾ ਹਮੇਸ਼ਾ ਹੀ ਵਧੀਆ ਰਿਜ਼ਲਟ ਦਿੰਦਾ ਹੈ, ਤੁਹਾਡੇ ਲਗਨ ਦਾ ਮਾਲਕ ਵੀ ਹੈ। ਲਾਸਟ ਦੇ ਵਿੱਚ ਮੈਂ ਤੁਹਾਨੂੰ ਉਪਾਅ ਵੀ ਦੱਸਾਂਗੀ ਤਾਂ ਕਿ ਤੁਹਾਨੂੰ ਗੁਰੂ ਹੈ ਜਿਹੜਾ ਹੋਰ ਬੈਸਟ ਰਿਜ਼ਲਟ ਦੇ ਸਕੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸ਼ਨੀ ਗ੍ਰਹਿ ਬਾਰੇ। ਸ਼ਨੀ ਤੁਹਾਡੇ ਸੈਕੰਡ ਹਾਊਸ ਦਾ ਮਾਲਕ ਹੈ ਤੇ ਥਰਡ ਹਾਊਸ ਦਾ ਮਾਲਕ ਹੈ। ਸੈਕੰਡ ਹਾਊਸ ਦਾ ਮਾਲਕ ਤੇ ਥਰਡ ਹਾਊਸ ਦਾ ਮਾਲਕ ਚਲਾ ਗਿਆ ਤੁਹਾਡੇ ਚੌਥੇ ਹਾਊਸ ਦੇ ਵਿੱਚ, ਸੁੱਖ ਸਥਾਨ ਦੇ ਵਿੱਚ।
ਸ਼ਨੀ ਇੱਥੇ ਬੈਠ ਕੇ ਤੁਹਾਨੂੰ ਥੋੜਾ ਇਸ ਤਰ੍ਹਾਂ ਲੱਗੇਗਾ ਕਿ ਸੁੱਖਾਂ ਦੀ ਕਮੀ ਲੱਗ ਰਹੀ ਹੈ। ਸ਼ਨੀ ਨੂੰ ਬੈਸਟ ਕਰੋ। ਜੇਕਰ ਕੁੰਡਲੀ ਦੇ ਵਿੱਚ ਸ਼ਨੀ ਬੈਸਟ ਹੈ ਤਾਂ ਇੱਥੇ ਤੁਹਾਨੂੰ ਪ੍ਰੋਬਲਮ ਨਹੀਂ ਕਰੇਗਾ। ਜੇਕਰ ਕੁੰਡਲੀ ਦੇ ਵਿੱਚ ਸ਼ਨੀ ਨੀਚ ਦਾ ਹੈ ਜਾਂ ਸ਼ਨੀ ਕੋਈ ਐਂਟੀ ਗ੍ਰਹਿਾਂ ਦੇ ਨਾਲ ਹੈ ਜਾਂ ਸ਼ਨੀ ਤੇ ਕੋਈ ਦ੍ਰਿਸ਼ਟੀ ਐਂਟੀ ਗ੍ਰਹਿਾਂ ਦੀ ਪੈ ਰਹੀ ਹੈ, ਤਾਂ ਸ਼ਨੀ ਚੌਥੇ ਹਾਊਸ ਦੇ ਵਿੱਚ ਤੁਹਾਨੂੰ ਪ੍ਰੋਬਲਮ ਦੇਵੇਗਾ। ਘਰ ਤੋਂ ਦੂਰੀ ਵੀ ਤੁਹਾਡੀ ਹੋ ਸਕਦੀ ਹੈ, ਤੁਹਾਡੀ ਮਾਤਾ ਦੀ ਸਿਹਤ ਵੀ ਖਰਾਬ ਹੋ ਸਕਦੀ ਹੈ। ਤਾਂ ਇਸ ਲਈ ਤੁਸੀਂ ਸ਼ਨੀ ਦੇ ਉਪਾਅ ਕਰਦੇ ਰਹੋ ਤਾਂ ਕਿ ਸ਼ਨੀ ਤੁਹਾਨੂੰ ਇੱਥੇ ਬੈਸਟ ਰਿਜ਼ਲਟ ਦੇਵੇ। ਤੇ ਸ਼ਨੀ ਦੀ ਜਿਹੜੀ ਦ੍ਰਿਸ਼ਟੀ ਹੈ ਤੁਹਾਡੇ ਲਗਨ ਤੇ ਵੀ ਪੈ ਰਹੀ ਹੈ, ਤੁਹਾਨੂੰ ਥੋੜੀ ਆਲਸ ਵੀ ਮਹਿਸੂਸ ਹੋਏਗੀ। ਜਦੋਂ ਵੀ ਤੁਹਾਡੇ ਲਗਨ ਦਾ ਮਾਲਕ 8ਵੇਂ ਹਾਊਸ ਦੇ ਵਿੱਚ ਜਾਊਗਾ ਤਾਂ ਇਸ ਤਰ੍ਹਾਂ ਦੀਆਂ ਤੁਹਾਨੂੰ ਪ੍ਰੋਬਲਮ ਰਹਿ ਸਕਦੀਆਂ ਨੇ। ਲਾਸਟ ਦੇ ਵਿੱਚ ਮੈਂ ਤੁਹਾਨੂੰ ਸ਼ਨੀ ਦੇ ਉਪਾਅ ਦੇਵਾਂਗੀ। ਤੁਸੀਂ ਸ਼ਨੀ ਦੇ ਉਪਾਅ ਨੇ ਜਿਹੜੇ ਪੂਰਾ ਸਾਲ ਕਰਦੇ ਰਹਿਣਾ ਤਾਂ ਕਿ ਸ਼ਨੀ ਤੁਹਾਡੇ ਸੁੱਖ ਸਥਾਨ ਦੇ ਵਿੱਚ ਬੈਠ ਕੇ ਤੁਹਾਡੇ ਸੁੱਖਾਂ ਦੇ ਵਿੱਚ ਕਮੀ ਨਾ ਕਰੇ। ਤੇ ਹੁਣ ਗੱਲ ਕਰਦੇ ਆਪਾਂ ਰਾਹੂ ਤੇ ਕੇਤੂ ਦੇ ਗੋਚਰ ਬਾਰੇ। ਰਾਹੂ ਤੁਹਾਡੇ ਥਰਡ ਹਾਊਸ ਦੇ ਵਿੱਚ ਚੱਲ ਰਿਹਾ ਹੈ ਤੇ ਕੇਤੂ ਤੁਹਾਡੇ 9ਵੇਂ ਹਾਊਸ ਦੇ ਵਿੱਚ। ਰਾਹੂ ਤੀਸਰੇ ਦੇ ਵਿੱਚ, ਕੇਤੂ 9ਵੇਂ ਦੇ ਵਿੱਚ ਹਮੇਸ਼ਾ ਹੀ ਸ਼ੁਭ ਫਲ ਦਿੰਦੇ ਨੇ। ਪੂਰਾ ਸਾਲ ਰਾਹੂ ਤੀਜੇ ਦੇ ਵਿੱਚ ਤੇ ਕੇਤੂ 9ਵੇਂ ਦੇ ਵਿੱਚ ਰਹੇਗਾ। ਇਹਨਾਂ ਦਾ ਜੋ ਰਾਸ਼ੀ ਪਰਿਵਰਤਨ ਹੈ ਉਹ ਹੋਏਗਾ 6 ਦਸੰਬਰ 2026। ਦੇਖੋ, ਸਾਲ ਦੇ ਲਾਸਟ ਦੇ ਵਿੱਚ ਹੋ ਰਿਹਾ ਹੈ। ਤਾਂ ਕੇਤੂ 9ਵੇਂ ਸਥਾਨ ਦੇ ਵਿੱਚ ਹੋਰ ਬੈਸਟ ਰਿਜ਼ਲਟ ਦੇਵੇ, ਇਸ ਦੇ ਲਈ ਤੁਸੀਂ ਖੱਟੀਆਂ ਚੀਜ਼ਾਂ ਧਾਰਮਿਕ ਸਥਾਨ ਤੇ ਚੜਾਉਂਦੇ ਰਹਿਣਾ। ਬੱਚਿਆਂ ਨੂੰ ਖੱਟੀਆਂ ਟੌਫੀਆਂ ਵੀ ਦੇ ਸਕਦੇ ਹੋ ਤੇ ਨਾਲ ਤੁਸੀਂ ਕਿਤੇ ਵੀ ਧਾਰਮਿਕ ਸਥਾਨ ਤੇ ਝੰਡਾ ਵੀ ਚੜਾ ਸਕਦੇ ਹੋ। ਇਸ ਦੇ ਨਾਲ ਵੀ ਕੇਤੂ ਹੈ ਜਿਹੜਾ 9ਵੇਂ ਸਥਾਨ ਦੇ ਵਿੱਚ ਵਧੀਆ ਰਿਜ਼ਲਟ ਦਿੰਦਾ ਹੈ। ਤੇ ਰਾਹੂ ਨੂੰ ਵਧੀਆ ਰਿਜ਼ਲਟ ਦੇਣ ਦੇ ਲਈ ਤੁਸੀਂ ਰਾਹੂ ਤੁਹਾਡੀਆਂ ਯਾਤਰਾਵਾਂ ਕਰਵਾ ਸਕਦਾ ਹੈ। ਥਰਡ ਹਾਊਸ ਦੇ ਵਿੱਚ ਛੋਟੀਆਂ-ਛੋਟੀਆਂ ਯਾਤਰਾਵਾਂ ਹੁੰਦੀਆਂ ਰਹਿਣਗੀਆਂ। ਜੇ ਤੁਸੀਂ ਵਿਦੇਸ਼ ਦਾ ਸੋਚ ਰਹੇ ਹੋ ਤਾਂ ਰਾਹੂ ਤੀਸਰੇ ਤੇ ਕੇਤੂ 9ਵੇਂ ਤੁਹਾਡਾ ਵਿਦੇਸ਼ ਯਾਤਰਾ ਵੀ ਕਰਵਾ ਸਕਦਾ ਹੈ, ਕਿਉਂਕਿ ਸ਼ਨੀ ਵੀ ਤੁਹਾਡੇ ਸੁੱਖ ਸਥਾਨ ਦੇ ਵਿੱਚ ਆਇਆ ਹੋਇਆ, ਸ਼ਨੀ ਵੀ ਤੁਹਾਨੂੰ ਘਰ ਤੋਂ ਦੂਰ ਕਰੇਗਾ। ਤਾਂ ਤੁਸੀਂ ਜੇ ਵਿਦੇਸ਼ ਨਾਲ ਸੰਬੰਧਿਤ ਜਾਣਾ ਚਾਹੁੰਦੇ ਹੋ ਤਾਂ ਇਸ ਟਾਈਮ ਤੇ ਇਹ ਸਾਲ ਤੁਹਾਡੇ ਲਈ ਬੈਸਟ ਸਾਲ ਹੈ। ਤੇ ਹੁਣ ਗੱਲ ਕਰਦੇ ਆਪਾਂ ਸੂਰਜ ਗ੍ਰਹਿ ਬਾਰੇ। ਸੂਰਜ ਹੈ ਜਿਹੜਾ ਹਰ ਸੰਗਰਾਂਦ ਨੂੰ ਰਾਸ਼ੀ ਪਰਿਵਰਤਨ ਕਰਦਾ ਹੈ। ਤੁਹਾਡੇ ਸੂਰਜ ਹੈ ਜਿਹੜਾ ਲਗਨ ਦੇ ਹਿਸਾਬ ਨਾਲ ਤੁਹਾਡਾ ਮਿੱਤਰ ਗ੍ਰਹਿ ਹੈ ਤੇ ਤੁਹਾਡੀ ਕਿਸਮਤ ਸਥਾਨ ਦਾ ਮਾਲਕ ਹੈ। ਜਿੰਨਾ ਕੁੰਡਲੀ ਦੇ ਵਿੱਚ ਤੁਹਾਡਾ ਸੂਰਜ ਵਧੀਆ ਹੋਏਗਾ, ਓਨਾ ਹੀ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਜਿਨ੍ਹਾਂ ਦਾ ਵੀ ਧਨੂ ਲਗਨ ਹੈ, ਕੁੰਡਲੀ ਦੇ ਵਿੱਚ ਸੂਰਜ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਹੈ। ਗੁਰੂ ਦੇ ਨਾਲ ਨਾਲ ਜੇ ਸੂਰਜ ਸਟਰੋਂਗ ਹੈ ਤਾਂ ਕਿਸਮਤ ਤੁਹਾਡਾ ਹਰ ਜਗ੍ਹਾ ਤੇ ਸਾਥ ਦੇਵੇਗੀ ਅਤੇ ਨਾਲ ਤੁਹਾਡਾ ਨੇਮ ਫੇਮ ਜ਼ਰੂਰ ਹੋਵੇਗਾ। ਤੁਸੀਂ ਵਧੀਆ ਕੋਈ ਜੌਬ ਕਰ ਸਕਦੇ ਹੋ, ਗੌਰਮੈਂਟ ਜੌਬ ਤੁਹਾਨੂੰ ਜਲਦੀ ਆਸਾਨੀ ਦੇ ਨਾਲ ਮਿਲ ਜਾਵੇਗੀ। ਤੁਸੀਂ ਟੀਚਿੰਗ ਲਾਈਨ ਦੇ ਵਿੱਚ ਵੀ ਜਾ ਸਕਦੇ ਹੋ ਜਾਂ ਤੁਸੀਂ ਕਿਸੇ ਵੀ ਪੁਲਿਸ ਲਾਈਨ ਦੇ ਵਿੱਚ ਜਾ ਸਕਦੇ ਹੋ, ਬੈਂਕਿੰਗ ਲਾਈਨ ਦੇ ਵਿੱਚ ਜਾ ਸਕਦੇ ਹੋ। ਜੌਬ ਤੁਹਾਡੇ ਲਈ ਬਣੀ ਹੈ, ਜੌਬ ਤੁਸੀਂ ਕਰ ਸਕਦੇ ਹੋ। ਬਿਜ਼ਨਸ ਤੁਹਾਡੇ ਲਈ ਘੱਟ ਬੈਟਰ ਹੈ, ਜੌਬ ਤੁਹਾਡੇ ਲਈ ਜ਼ਿਆਦਾ ਬੈਨੀਫਿਟ ਹੈ। ਚੰਦਰਮਾ ਜੋ 2.5 ਦਿਨ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ ਤੇ ਤੁਹਾਡੇ ਲਗਨ ਤੋਂ 8ਵੇਂ ਹਾਊਸ ਦਾ ਮਾਲਕ ਚੰਦਰਮਾ ਬਣਦਾ ਹੈ। ਤਾਂ ਚੰਦਰਮਾ ਨੂੰ ਹਮੇਸ਼ਾ ਸਟਰੋਂਗ ਰੱਖੋ ਤਾਂ ਕਿ ਤੁਸੀਂ ਮਾਨਸਿਕ ਤੌਰ ਤੇ ਵਧੀਆ ਫੈਸਲੇ ਲੈ ਸਕੋ, ਕਿਉਂਕਿ ਮਨ ਜੀਤੇ ਜਗ ਜੀਤ। ਮਾਨਸਿਕ ਸ਼ਾਂਤੀ ਦਾ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਹੈਲਥ ਤੇ ਵੈਲਥ ਫੇਰ ਹੀ ਤੁਹਾਡੀਆਂ ਅੱਛੀਆਂ ਰਹਿਣਗੀਆਂ ਜੇ ਤੁਸੀਂ ਚੰਦਰਮਾ ਨੂੰ ਸਟਰੋਂਗ ਰੱਖੋਗੇ। ਚੰਦਰਮਾ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਸ਼ਿਵਜੀ ਭਗਵਾਨ ਦੇ ਜਲ ਚੜਾ ਸਕਦੇ ਹੋ, ਚਿੱਟੀਆਂ ਚੀਜ਼ਾਂ ਦਾ ਦਾਨ ਸੋਮਵਾਰ ਦੇ ਦਿਨ ਧਾਰਮਿਕ ਸਥਾਨ ਤੇ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡਾ ਚੰਦਰਮਾ ਅਪ ਹੋਏਗਾ ਤੇ ਤੁਸੀਂ ਜਲਦੀ ਵਧੀਆ ਫੈਸਲੇ ਲੈ ਸਕਦੇ ਹੋ। ਤਾਂ ਚੰਦਰਮਾ ਨੂੰ ਸਟਰੋਂਗ ਕਰਨਾ ਤੇ ਨਾਲ ਸੂਰਿਆ ਨੂੰ ਸਟਰੋਂਗ ਕਰਨਾ, ਮੰਗਲ ਨੂੰ ਸਟਰੋਂਗ ਕਰਨਾ ਤੇ ਗੁਰੂ ਤੁਹਾਡੇ ਲਗਨ ਦਾ ਮਾਲਕ ਹੈ, ਉਸ ਨੂੰ ਸਟਰੋਂਗ ਰੱਖਣਾ ਤੁਹਾਡੇ ਲਈ। ਇਹ ਜਿਹੜੇ ਗ੍ਰਹਿ ਨੇ, ਇਹ ਮਿੱਤਰ ਗ੍ਰਹਿ ਨੇ, ਇਹਨਾਂ ਦੀ ਸਪੋਰਟ ਲਵੋ, ਇਹਨਾਂ ਨੂੰ ਸਟਰੋਂਗ ਰੱਖੋ। ਜੇਕਰ ਤੁਸੀਂ ਸੂਰਿਆ ਨੂੰ ਸਟਰੋਂਗ ਰੱਖਦੇ ਹੋ, ਕਿਸਮਤ ਸਾਥ ਦਿੰਦੀ ਰਹੇਗੀ। ਜੇ ਤੁਸੀਂ ਮੰਗਲ ਨੂੰ ਸਟਰੋਂਗ ਰੱਖਦੇ ਹੋ, ਤੁਹਾਨੂੰ ਬਲ ਮਿਲੇਗਾ, ਪੰਜਵੇਂ ਹਾਊਸ ਦਾ ਮਾਲਕ ਹੈ, ਤੁਹਾਡੀ ਸੋਚ ਵਧੀਆ ਹੋਊਗੀ। ਜੇ ਤੁਸੀਂ ਚੰਦਰਮਾ ਨੂੰ ਸਟਰੋਂਗ ਰੱਖਦੇ ਹੋ ਤਾਂ ਤੁਹਾਡੀ ਮਾਨਸਿਕ ਸ਼ਾਂਤੀ ਵਧੀਆ ਰਹੇਗੀ, ਤੁਹਾਨੂੰ ਮਨ ਤੋਂ ਤੁਸੀਂ ਵਧੀਆ ਰਹੋਗੇ, ਖੁਸ਼ੀ ਤੁਹਾਨੂੰ ਮਿਲੇਗੀ ਜਲਦੀ। ਤੇ ਜੇ ਤੁਸੀਂ ਗੁਰੂ ਨੂੰ ਸਟਰੋਂਗ ਰੱਖਦੇ ਹੋ ਤਾਂ ਤੁਹਾਡੀ ਆਪਣੀ ਸਿਹਤ ਵਧੀਆ ਹੁੰਦੀ ਜਾਏਗੀ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਹੈ। ਇੱਥੋਂ ਆਪਾਂ ਤੁਹਾਡੀ ਸਿਹਤ ਦੇਖਦੇ ਹਾਂ ਤੇ ਗੁਰੂ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਹਨਾ, ਤਾਂ ਤੁਹਾਡੇ ਸੁੱਖਾਂ ਦੇ ਵਿੱਚ ਵੀ ਵਾਧਾ ਹੋਏਗਾ ਜਿੰਨਾ ਤੁਸੀਂ ਗੁਰੂ ਨੂੰ ਸਟਰੋਂਗ ਰੱਖੋ। ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਐਂਟੀ ਗ੍ਰਹਿ ਹੈ ਰਾਹੂ ਤੇ ਸਮਗ੍ਰਹਿ ਜਿਹੜਾ ਇਹਨਾਂ ਦਾ ਸ਼ਨੀ ਤੇ ਬੁੱਧ ਗ੍ਰਹਿ ਵੀ ਇਹਨਾਂ ਦਾ ਐਂਟੀ ਗ੍ਰਹਿ ਹੈ, ਕਿਉਂਕਿ ਬੁੱਧ ਹੈ ਜਿਹੜਾ ਉਹ ਤਾਂ ਗੁਰੂ ਨੂੰ ਆਪਣਾ ਮਿੱਤਰ ਮੰਨਦਾ ਹੈ, ਲੇਕਿਨ ਗੁਰੂ ਗ੍ਰਹਿ ਹੈ ਜਿਹੜਾ ਉਹ ਬੁੱਧ ਨੂੰ ਆਪਣਾ ਮਿੱਤਰ ਨਹੀਂ ਮੰਨਦਾ। ਤਾਂ ਇਸ ਦੇ ਵਿੱਚ ਜੋ ਐਂਟੀ ਗ੍ਰਹਿ ਬਣਦੇ ਨੇ ਉਹ ਹੈ ਰਾਹੂ ਤੇ ਬੁੱਧ, ਤੇ ਸ਼ਨੀ ਹੈ ਜਿਹੜਾ ਉਹ ਸਮ ਹੁੰਦਾ ਹੈ ਤੇ ਬਾਕੀ ਗ੍ਰਹਿ ਇਸ ਦੇ ਮਿੱਤਰ ਗ੍ਰਹਿ ਨੇ। ਕੇਤੂ ਗ੍ਰਹਿ ਵੀ ਹੈ ਜਿਹੜਾ ਗੁਰੂ ਦਾ ਮਿੱਤਰ ਹੀ ਹੈ। ਕੇਤੂ ਵੀ ਧਨੂ ਲਗਨ ਦੇ ਵਿੱਚ ਤੇ ਧਨੂ ਰਾਸ਼ੀ ਦੇ ਵਿੱਚ ਜਿਹੜਾ ਵਧੀਆ ਰਿਜ਼ਲਟ ਦਿੰਦਾ ਹੈ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਗੁਰੂ ਤੇ ਰਾਹੂ ਦਾ ਯੋਗ ਹੈ, ਮਤਲਬ ਗੁਰੂ ਰਾਹੂ ਨੇ ਜਿਹੜੇ ਇੱਕ ਹਾਊਸ ਦੇ ਵਿੱਚ ਇਕੱਠੇ ਨੇ, ਤਾਂ ਇਹ ਬਣਦਾ ਹੈਗਾ ਗੁਰੂ ਚੰਡਾਲ ਦੋਸ਼। ਇਹ ਲਾਈਫ ਦੇ ਵਿੱਚ ਸਕਸੈਸ ਨਹੀਂ ਹੋਣ ਦਿੰਦਾ, ਲਾਈਫ ਦੇ ਵਿੱਚ ਜ਼ਿਆਦਾ ਪ੍ਰੋਬਲਮਾਂ ਦਿੰਦਾ ਹੈ। ਗੁਰੂ ਤੁਹਾਡੇ ਲਗਨ ਦਾ ਮਾਲਕ ਹੈ, ਜੇ ਰਾਹੂ ਦੇ ਨਾਲ ਬੈਠ ਗਿਆ ਤਾਂ ਤੁਸੀਂ ਜਿਹੜਾ ਪੀਲੀਆਂ ਚੀਜ਼ਾਂ ਦਾ ਧਾਰਮਿਕ ਸਥਾਨ ਤੇ ਦਾਨ ਕਰਦੇ ਰਹੋ, ਵੀਰਵਾਰ ਹਲਦੀ ਪਾ ਕੇ ਨਹਾਉਂਦੇ ਰਹੋ, ਜਿੱਥੇ ਵੀ ਲੰਗਰ ਹੁੰਦਾ ਉੱਥੇ ਤੁਸੀਂ ਹਲਦੀ ਦਾ ਦਾਨ ਕਰਨਾ ਤੇ ਪੀਲੀ ਦਾਲ ਦਾ ਦਾਨ ਕਰਨਾ, ਕੇਲਿਆਂ ਦਾ ਦਾਨ ਕਰਨਾ ਤੁਹਾਡੇ ਲਈ ਬੈਸਟ ਹੈ, ਤਾਂ ਕਿ ਤੁਹਾਨੂੰ ਗੁਰੂ ਤੇ ਰਾਹੂ ਦਾ ਜੋ ਚੰਡਾਲ ਦੋਸ਼ ਹੈ ਉਸ ਦੇ ਸੰਬੰਧੀ ਤੁਹਾਨੂੰ ਪ੍ਰੋਬਲਮ ਨਾ ਆਉਣ। ਤੇ ਹੁਣ ਗੱਲ ਕਰਦੇ ਹਾਂ ਆਪਾਂ ਤੁਹਾਡੇ ਸ਼ੁਭ ਰਤਨ ਤੇ ਸ਼ੁਭ ਕਲਰ ਬਾਰੇ। ਤੁਹਾਡੇ ਲਈ ਸਭ ਤੋਂ ਸ਼ੁਭ ਹੈ ਜਿਹੜਾ ਉਹ ਹੈ ਸੋਨਾ ਪਾਉਣਾ। ਜੇਕਰ ਤੁਸੀਂ ਕੋਈ ਰਤਨ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਸੋਨਾ ਤੁਸੀਂ ਗੋਲਡ ਦਾ ਧਾਰਨ ਕਰਨਾ ਤੁਹਾਡੇ ਲਈ ਸਭ ਤੋਂ ਬੈਸਟ ਹੈ। ਜੇ ਤੁਸੀਂ ਰਤਨ ਧਾਰਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪੁਖਰਾਜ ਧਾਰਨ ਕਰ ਸਕਦੇ ਹੋ ਗੋਲਡ ਦੇ ਵਿੱਚ, ਆਪਣੇ ਰਾਈਟ ਹੈਂਡ ਦੀ ਫਸਟ ਫਿੰਗਰ ਦੇ ਵਿੱਚ। ਇਹ ਤੁਸੀਂ ਕਰ ਸਕਦੇ ਹੋ ਵੀਰਵਾਰ ਦੇ ਦਿਨ ਧਾਰਨ। ਤੇ ਦੂਸਰਾ ਤੁਸੀਂ ਮੂੰਗਾ ਧਾਰਨ ਕਰ ਸਕਦੇ ਹੋ ਮੰਗਲਵਾਰ ਦੇ ਦਿਨ, ਇਹ ਵੀ ਤੁਸੀਂ ਗੋਲਡ ਦੇ ਵਿੱਚ ਜਾਂ ਤੁਸੀਂ ਤਾਂਬੇ ਦੇ ਵਿੱਚ ਧਾਰਨ ਕਰ ਸਕਦੇ ਹੋ। ਤੇ ਥਰਡ ਤੁਸੀਂ ਰੂਬੀ ਧਾਰਨ ਕਰ ਸਕਦੇ ਹੋ, ਇਹ ਵੀ ਤੁਸੀਂ ਗੋਲਡ ਦੇ ਵਿੱਚ ਧਾਰਨ ਕਰਨਾ ਹੈ। ਇਹਨਾਂ ਦੇ ਵਿੱਚੋਂ ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਇਹਨਾਂ ਗ੍ਰਹਿਾਂ ਦੀ ਪੋਜੀਸ਼ਨ ਵਧੀਆ, ਗੁਰੂ ਦੀ, ਸੂਰਿਆ ਦੀ ਤੇ ਮੰਗਲ ਦੀ, ਫੇਰ ਹੀ ਤੁਸੀਂ ਰਤਨ ਧਾਰਨ ਕਰ ਸਕਦੇ ਹੋ। ਜੇ ਨੀਚ ਦੇ ਨੇ ਕੋਈ ਵੀ ਗ੍ਰਹਿ ਤਾਂ ਉਸ ਦਾ ਰਤਨ ਹੈ ਜਿਹੜਾ ਧਾਰਨ ਨਹੀਂ ਕਰਨਾ ਚਾਹੀਦਾ। ਤਾਂ ਤੁਸੀਂ ਗੋਲਡ ਧਾਰਨ ਕਰ ਸਕਦੇ ਹੋ ਜੇ ਰਤਨ ਧਾਰਨ ਤੁਸੀਂ ਨਹੀਂ ਕਰਨਾ। ਤੇ ਤੁਹਾਡੇ ਸ਼ੁਭ ਜਿਹੜੇ ਕਲਰ ਨੇ ਉਹ ਹੈ ਯੈਲੋ ਕਲਰ।
ਯੈਲੋ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ, ਯੈਲੋ ਕਲਰ ਜ਼ਿਆਦਾ ਪਾਉਣਾ ਤੁਹਾਡੇ ਲਈ ਬੈਸਟ ਹੈ। ਜੇ ਤੁਸੀਂ ਪੜ੍ਹਾਈ ਕਰ ਰਹੇ ਹੋ, ਜਿੰਨਾ ਤੁਸੀਂ ਯੈਲੋ ਕਲਰ ਪਾਓਗੇ ਓਨਾ ਤੁਹਾਨੂੰ ਗਿਆਨ ਹੈ ਜਿਹੜਾ ਜ਼ਿਆਦਾ ਆਏਗਾ। ਸਾਲ 2026 ਦੇ ਵਿੱਚ ਮੈਂ ਜੋ ਤੁਹਾਨੂੰ ਗ੍ਰਹਿ ਗੋਚਰ ਦੱਸਿਆ, ਇਹ 50% ਤੁਹਾਡੇ ਨਾਲ ਰਿਲੇਟ ਕਰੇਗਾ, 50% ਤੁਹਾਡੀ ਕੁੰਡਲੀ ਦੇ ਅਨੁਸਾਰ ਹੋਏਗਾ। ਤੁਹਾਡੀ ਕੁੰਡਲੀ ਦੇ ਵਿੱਚ ਗ੍ਰਹਿਾਂ ਦੀ ਕੀ ਪੋਜੀਸ਼ਨ ਹੈ, ਕਿਹੜੇ ਗ੍ਰਹਿ ਤੁਹਾਡੇ ਸਟਰੋਂਗ ਨੇ, ਕਿਹੜੇ ਗ੍ਰਹਿ ਤੁਹਾਡੇ ਡਾਊਨ ਨੇ, ਕਿਹੜੀ ਤੁਹਾਡੀ ਮਹਾਦਸ਼ਾ ਚੱਲ ਰਹੀ ਹੈ ਤੇ ਕਿਹੜੇ ਨਕਸ਼ਤਰ ਦੇ ਵਿੱਚ ਤੁਹਾਡਾ ਬਰਥ ਹੋਇਆ। ਜਿੰਨੇ ਵੀ ਮਤਲਬ ਧਨੂ ਲਗਨ ਵਾਲੇ ਨੇ ਤੇ ਧਨੂ ਰਾਸ਼ੀ ਵਾਲੇ ਨੇ, ਸਾਰਿਆਂ ਦੇ ਲਈ ਇਹ ਚੀਜ਼ਾਂ ਇੱਕੋ ਜਿਹੀਆਂ ਨਹੀਂ ਹੋਣਗੀਆਂ, ਕਿਉਂਕਿ ਕਿਸੇ ਦੀ ਮਹਾਦਸ਼ਾ ਐਂਟੀ ਚੱਲ ਰਹੀ ਹੋਏਗੀ, ਉਸ ਨੂੰ ਜਿਹੜਾ ਉਸ ਦੇ ਨਾਲ ਨੁਕਸਾਨ ਹੋਣਗੇ। ਕਿਸੇ ਦੀ ਮਹਾਦਸ਼ਾ ਜਿਹੜੀ ਉਹਨਾਂ ਦੇ ਅਕੋਰਡਿੰਗ ਚੱਲ ਰਹੀ ਹੋਏਗੀ, ਮਿੱਤਰ ਗ੍ਰਹਿਾਂ ਦੀ ਚੱਲ ਰਹੀ ਹੋਏਗੀ, ਤਾਂ ਉਹਨਾਂ ਨੂੰ ਜਿਹੜੇ ਨੇ ਲਾਭ ਹੋਣੇ ਸਟਾਰਟ ਹੋ ਜਾਂਦੇ ਨੇ। ਸਾਰਿਆਂ ਦੇ ਲਈ ਸਾਰਾ ਕੁਝ ਇੱਕੋ ਜਿਹਾ ਨਹੀਂ ਹੁੰਦਾ। ਲੇਕਿਨ ਜੋ ਮੈਂ ਤੁਹਾਨੂੰ ਹੁਣ ਉਪਾਅ ਦੱਸ ਰਹੀ ਹਾਂ, ਜੋ ਸਾਲ 2026 ਹੈ, ਸੂਰਜ ਦਾ ਸਾਲ ਹੈ, ਸੂਰਜ ਤੁਹਾਡੇ 9ਵੇਂ ਹਾਊਸ ਦਾ ਮਾਲਕ ਹੈ, ਤਾਂ ਜਲਦੀ ਉੱਠਣਾ ਸਾਰਿਆਂ ਦੇ ਲਈ ਸ਼ੁਭ ਹੈ। ਸੂਰਜ ਇਸ ਦੇ ਨਾਲ ਸ਼ੁਭ ਹੁੰਦਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਸਟਾਰਟ ਕਰੋ। ਤਾਂਬੇ ਦੇ ਬਰਤਨਾਂ ਦਾ ਇਸਤੇਮਾਲ ਕਰਨਾ ਸਟਾਰਟ ਕਰੋ। ਤਾਂਬੇ ਦੇ ਬਰਤਨ ਦੇ ਵਿੱਚ ਤੁਸੀਂ ਪਾਣੀ ਪੀ ਸਕਦੇ ਹੋ। ਇਸ ਦੇ ਨਾਲ ਸੂਰਜ ਹੈ ਜਿਹੜਾ ਉਹ ਸ਼ੁਭ ਫਲ ਦਿੰਦਾ ਹੈ। ਗੁਰੂ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਪੀਲੀਆਂ ਚੀਜ਼ਾਂ ਦਾ ਧਾਰਮਿਕ ਸਥਾਨ ਤੇ ਦਾਨ ਦੇ ਸਕਦੇ ਹੋ। ਹਲਦੀ ਦਾ ਤਿਲਕ ਤੁਸੀਂ ਵੀਰਵਾਰ ਦੇ ਦਿਨ ਆਪਣੇ ਮੱਥੇ ਤੇ ਲਗਾ ਸਕਦੇ ਹੋ। ਜਿਹੜੇ ਇਹ ਉਪਾਅ ਨੇ, ਇਹ ਤੁਸੀਂ ਬਿਨਾਂ ਕੁੰਡਲੀ ਦਿਖਾਏ ਕਰ ਸਕਦੇ ਹੋ। ਸ਼ਨੀ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਕਾਲੇ ਮਾਂਹ ਦੀ ਦਾਲ ਧਾਰਮਿਕ ਸਥਾਨ ਤੇ ਚੜਾ ਸਕਦੇ ਹੋ, ਜਾਂ ਕਿਤੇ ਲੰਗਰ ਚੱਲ ਰਹੇ ਨੇ ਤਾਂ ਲੰਗਰਾਂ ਦੇ ਵਿੱਚ ਕਾਲੇ ਮਾਂਹ ਦੀ ਦਾਲ ਦਾਨ ਕਰ ਸਕਦੇ ਹੋ ਹਰ ਸ਼ਨੀਵਾਰ। ਇਸ ਦੇ ਨਾਲ ਤੁਹਾਡਾ ਚੌਥੇ ਬੈਠਾ ਸ਼ਨੀ ਤੁਹਾਨੂੰ ਗੁੱਡ ਰਿਜ਼ਲਟ ਦੇਵੇਗਾ। ਤੇ ਘਰ ਦੇ ਵਿੱਚ ਜੋ ਤੁਹਾਡੀ ਕੁੰਡਲੀ ਦੇ ਵਿੱਚ ਲਗਨ ਦਾ ਮਾਲਕ ਹੈ ਗੁਰੂ, ਤਾਂ ਤੁਹਾਡੇ ਘਰ ਦੇ ਵਿੱਚ ਜੋ ਤੁਹਾਡਾ ਬ੍ਰਹਮ ਸਥਾਨ ਹੈ, ਤੁਹਾਡਾ ਸੈਂਟਰ ਹੈ ਘਰ ਦਾ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ, ਉੱਥੇ ਭਾਰੀ ਵਸਤੂਆਂ ਨਹੀਂ ਹੋਣੀਆਂ ਚਾਹੀਦੀਆਂ। ਇਸ ਦੇ ਨਾਲ ਵੀ ਗੁਰੂ ਹੈ ਜਿਹੜਾ ਗ੍ਰਹਿ ਹੈ ਸਟਰੋਂਗ ਹੁੰਦਾ, ਬੈਲੈਂਸ ਹੁੰਦਾ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।